ਗਾਇਕ ਕਰਨ ਔਜਲਾ, ਗਿੱਪੀ ਗਰੇਵਾਲ ਤੋਂ ਬਾਅਦ ਏਪੀ ਢਿੱਲੋਂ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ, ਅੱਗ ਲਾਈ ਗਈ। ਮਸਲਾ ਸਾਰਾ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਵਿਦੇਸ਼ੀ ਦਖਲਅੰਦਾਜ਼ੀ ਦਾ ਹੈ। ਸਿੱਖ ਕਾਰਕੁਨ, ਸਿੱਖ ਵਪਾਰੀ, ਸਿੱਖ ਟਰੱਕਰ ਤੇ ਸਿੱਖ ਗਾਇਕ ਨਿਸ਼ਾਨਾ ਬਣਾਏ ਜਾ ਰਹੇ ਹਨ। ਸਿੱਖ ਚਾਹੇ ਆਜ਼ਾਦੀ ਮੰਗਦਾ ਹੈ ਜਾਂ ਨਹੀਂ, ਉਸ ਦੇ ਕਾਰਜ ਸਿੱਖੀ ਜਾਂ ਪੰਜਾਬੀਅਤ ਨੂੰ ਬੁਲੰਦ ਕਰਦੇ ਹਨ, ਕਿਸੇ ਵੀ ਕਿਸਮ ਦੀ ਤਰੱਕੀ 'ਚ ਯੋਗਦਾਨ ਪਾਉਂਦੇ ਹਨ, ਉਹ ਸਾਰੇ ਨਿਸ਼ਾਨੇ ਤੇ ਹਨ। ਤੁਹਾਨੂੰ ਲੱਗਦਾ ਹੋਊ ਕਿ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਖਾਲਿਸਤਾਨੀ ਆਗੂਆਂ ਖਿਲਾਫ ਹੈ, ਪਰ ਇਹ ਦਰਬਾਰੀ ਸਿੱਖਾਂ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਸਾਰੇ ਸਿੱਖਾਂ ਦੇ ਖਿਲਾਫ ਹੈ, ਚਾਹੇ ਉਹ ਕੋਈ ਗਾਇਕ ਹੋਏ, ਟਰੱਕਰ ਹੋਏ, ਬਿਜ਼ਨਸਮੈਨ ਹੋਏ, ਪੱਤਰਕਾਰ ਹੋਏ ਜਾਂ ਕੋਈ ਹੋਰ। ਇਹ ਜੋ ਨਫ਼ਰਤ ਦੀ ਮੁਹਿੰਮ ਵਿੱਢੀ ਗਈ ਹੈ, ਇਸ ਦਾ ਨਿਸ਼ਾਨਾ ਕਿਸੇ ਦਾ ਵੀ ਪੱਗ ਬੰਨ੍ਹਦਾ ਬਜ਼ੁਰਗ, ਚੁੰਨੀ ਲੈਂਦੀ ਮਾਤਾ ਜਾਂ ਬੱਚਾ ਹੋ ਸਕਦਾ ਹੈ। ਉਹਨਾਂ ਇਹ ਨਹੀਂ ਪੁੱਛਣਾ ਕਿ ਤੁਸੀਂ ਆਜ਼ਾਦੀ ਦੇ ਹੱਕ ਵਾਲੇ ਹੋ ਜਾਂ ਵਿਰੋਧ ਵਾਲੇ। ਜਿੰਨੀ ਜਲਦੀ ਇਹ ਗੱਲ ਸਮਝ ਆਵਾਂਗੇ, ਇਕੱਠੇ ਹੋ ਕੇ ਇੱਥੋਂ ਦੀਆਂ ਸਰਕਾਰਾਂ ਦੀ ਜਵਾਬਦੇਹੀ ਕਰ ਲਵਾਂਗੇ, ਬਚਾਅ ਹੋ ਜੂ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਸਰਕਾਰ ਨੰਗੇ ਚਿੱਟੇ ਹੋ ਕੇ ਡਾਇਸਪੋਰਾ ਸਿੱਖਾਂ ਦੇ ਖਿਲਾਫ ਅੰਤਰਰਾਸ਼ਟਰੀ ਦਹਿਸ਼ਤਗਰਦੀ ਕਰ ਰਹੀ ਹੈ, ਜਿਸ ਨੂੰ ਇੰਟਰਨੈਸ਼ਨਲ ਲਾਅ ਮੁਤਾਬਿਕ ਟਰਾਂਸਨੈਸ਼ਨਲ ਰਿਪਰੈਸ਼ਨ ਕਿਹਾ ਜਾਂਦਾ ਹੈ ਔਰ ਭਾਰਤ ਦੇ ਇਸ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਮਾਰ ਹੇਠ ਸਿੱਖ Activists, ਵਪਾਰੀ, ਟਰੱਕਰ ਅਤੇ ਸਿੱਖ ਗਾਇਕ ਹਨ, ਜਿਹੜਾ ਸਿੱਖੀ ਦੇ ਝੰਡੇ ਨੂੰ ਬੁਲੰਦ ਰੱਖਣ ਲਈ ਕਿਸੇ ਵੀ ਕਿਸਮ ਦਾ ਯੋਗਦਾਨ ਪਾ ਰਿਹਾ ਹੈ, ਉਹ ਭਾਰਤੀ ਏਜੰਸੀਆਂ ਦੇ ਨਿਸ਼ਾਨੇ ਤੇ ਹੈ। ਸੋ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਵਰਨਾ ਕੱਲੇ ਕੱਲੇ ਭਾਰਤੀ ਜ਼ਬਰ ਦਾ ਸ਼ਿਕਾਰ ਹੋ ਜਾਵਾਂਗੇ ਔਰ ਸਾਡਾ ਨਾਅਰਾ ਇੱਕੋ ਹੀ ਹੋਣਾ ਚਾਹੀਦਾ ਹੈ, ਸਭ ਤੇ ਹਮਲਾ ਔਰ ਇੱਕ ਤੇ ਹਮਲਾ, ਸਭ ਤੇ ਹਮਲਾ। ਸੋ ਇਸ ਤੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਐਕਚੁਅਲੀ ਅੱਜ ਸਾਡੇ ਵੀਰ ਗੁਰਪ੍ਰੀਤ ਸਿੰਘ ਸਹੋਤਾ, ਜਿਹੜੇ ਚੜ੍ਹਦੀ ਕਲਾ ਅਖਬਾਰ ਦੇ ਨਾਲ ਜੁੜੇ ਹੋਏ ਨੇ, ਸਾਡੇ ਨਾਲ ਵੀ ਆਲਮੋਸਟ 30 ਸਾਲ ਤੋਂ ਜ਼ਿਆਦਾ ਦਾ ਸੰਬੰਧ ਹੈ ਔਰ ਬੜੇ ਸੁਲਝੀ ਪੱਤਰਕਾਰੀ ਕਰਦੇ ਨੇ। ਉਹਨਾਂ ਦਾ ਇੱਕ ਬਰੀਫ ਰਾਈਟ ਅਪ ਹੈ ਔਰ ਉਹਨਾਂ ਨੇ ਇਹ ਨਾਅਰਾ ਹੀ ਦਿੱਤਾ ਹੈ, ਇਸ ਨੂੰ ਮੈਂ ਨਾਅਰਾ ਹੀ ਕਹਾਂਗਾ ਕਿ ਇੱਕ ਤੇ ਹਮਲਾ, ਸਭ ਤੇ ਹਮਲਾ। ਔਰ ਉਹਨਾਂ ਨੇ ਇਹ ਪੁਆਇੰਟ ਆਊਟ ਕੀਤਾ ਹੈ ਕਿ ਵੀ ਜੇ ਤੁਸੀਂ ਭਾਰਤੀ ਸਟੇਟ ਦਾ ਡਾਇਸਪੋਰਾ ਸਿੱਖਾਂ ਦੇ ਉੱਤੇ ਉਹਨਾਂ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਦਾਇਰਾ ਕਾਰ ਦੇਖੋ ਤੇ ਉਹ ਵਸੀ ਹੁੰਦਾ ਜਾ ਰਿਹਾ, ਉਹ ਫੈਲਦਾ ਜਾ ਰਿਹਾ, ਵੱਧ ਰਿਹਾ ਅੱਡ ਅੱਡ ਨੂੰ। ਪਹਿਲਾਂ ਤਾਂ ਉਹਨਾਂ ਨੇ ਇਸ ਕਿਸਮ ਦਾ ਇੱਕ ਮਾਹੌਲ ਰਚਿਆ ਕਿ ਦਹਿਸ਼ਤਗਰਦੀ ਦੇ ਨਾਲ ਖਾਲਿਸਤਾਨ ਦੀ ਮੂਵਮੈਂਟ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। 80ਵਿਆਂ 90ਵਿਆਂ ਦੇ ਵਿੱਚ ਇਹ ਇੱਕ ਵੱਡਾ ਫੈਕਟਰ ਬਣਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਸਿੱਖਾਂ ਦਾ ਜਿਹੜਾ ਕਾਫੀਆ ਤੰਗ ਕੀਤਾ ਔਰ ਉਹਦੇ 'ਚ 1985 ਦਾ ਕਨਿਸ਼ਕਾ ਹਵਾਈ ਹਾਦਸਾ, ਉਹਨਾਂ ਨੇ, ਭਾਰਤੀ ਏਜੰਸੀਆਂ ਨੇ ਉਸ ਜਿਹੜਾ ਉਹ ਜਿਹੜਾ ਕੰਡੈਮਨੇਬਲ ਐਕਟ ਹੈ, ਉਸ ਨੂੰ ਕਰਵਾ ਕੇ ਸਾਡੀ ਖਾਲਿਸਤਾਨ ਦੀ ਲਹਿਰ ਨੂੰ ਅੰਤਰਰਾਸ਼ਟਰੀ ਦਹਿਸ਼ਤਗਰਦੀ ਦੇ ਖਾਤੇ 'ਚ ਲੈ ਆਂਦਾ। ਔਰ ਫਿਰ ਲਗਾਤਾਰਤਾ ਦੇ ਨਾਲ ਜਦੋਂ ਉਹਦਾ ਟਰਾਇਲ ਚੱਲਿਆ, ਹਾਲਾਂਕਿ ਇਨ ਦਾ ਐਂਡ ਉਹ ਐਕਵਿਟ ਹੋਏ ਜਿਨ੍ਹਾਂ ਨੂੰ ਇਹਨਾਂ ਨੇ ਦੋਸ਼ੀ ਬਣਾਇਆ ਸੀ, ਪਰ ਆਲਰੇਡੀ ਮੀਡੀਆ ਟਰਾਇਲ ਇੰਨਾ ਕੁ ਚੱਲ ਚੁੱਕਾ ਸੀ ਔਰ ਇੰਨੀ ਕੁ ਮਿਸ ਇਨਫੋਰਮੇਸ਼ਨ ਉਸ ਸਾਰੇ ਪੀਰੀਅਡ 'ਚ ਪਲਾਂਟ ਕੀਤੀ ਗਈ ਕਿ ਅੱਜ ਵੀ ਤੁਸੀਂ ਗੂਗਲ ਕਰੋ ਤੇ ਸੌਫਟ ਟਾਰਗੇਟ ਜਾਂ ਦੂਸਰਾ ਤਾਂ ਦੋ ਚਾਰ ਆਰਟੀਕਲ ਕਿਤੇ ਆਣਗੇ ਤੇ ਉਹ ਸਾਰੀ ਜਿਹੜਾ ਤੁਹਾਡੇ ਗੂਗਲ ਰੈਫਰੈਂਸਸ ਭਰੀਆਂ ਹੋਣਗੀਆਂ ਕਿ ਜਿਹੜੇ ਨੇ ਸਿੱਖ ਟੈਰਰਿਸਟ। ਔਰ ਇਹਨਾਂ ਨੇ ਈਵਨ ਦੁਨੀਆ 'ਚ ਕਿਤੇ ਨਹੀਂ ਹੋਇਆ, ਇਹ ਤਾਂ ਬਾਅਦ 'ਚ ਇਹਨਾਂ ਨੇ ਪੋਸਟ 9/11 ਇਸਲਾਮ ਨੂੰ ਟੈਰਰਿਜ਼ਮ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਵਿਚ is not right. ਕੋਈ ਮਜ਼ਹਬ, ਕੋਈ ਕ੍ਰਿਸਚੀਅਨ ਟੈਰਰਿਸਟ ਜਾਂ ਕੋਈ ਜੂਇਸ਼ ਟੈਰਰਿਸਟ ਥੋੜ੍ਹੀ ਕਹਿੰਦਾ, ਜਾਂ ਕੋਈ ਹਿੰਦੂ ਟੈਰਰਿਸਟ, ਜੋ ਤਮਿਲ ਸੁਸਾਈਡ ਬੰਬਰ, ਛੋਟੀ ਛੋਟੀ ਉਮਰ ਦੀਆਂ ਬੱਚੀਆਂ ਤੋਂ ਵੀ ਜੋ ਇਹਨਾਂ ਨੇ ਲਿਬਰੇਸ਼ਨ ਟਾਈਗਰਸ ਆਫ ਤਾਮਿਲ ਐਲਮ ਤੋਂ ਇੰਡੀਅਨ ਏਜੰਸੀਆਂ ਨੇ ਕਰਾਇਆ, ਪਰ ਕਿਸੇ ਨੇ ਕੋਈ ਲਕਬ ਇਹ ਨਹੀਂ ਕਿਹਾ ਕਿ ਹਿੰਦੂ ਟੈਰਰਿਸਟ ਗਰਲਸ।
ਜੀ।
ਸੋ ਇਹਨਾਂ ਨੇ ਡੈਲੀਬਰੇਟਲੀ ਟੈਰਰਿਜ਼ਮ ਸਿੱਖਾਂ ਦੇ ਨਾਲ ਜੋੜਿਆ। ਉੱਥੋਂ ਦਾ ਮੀਡੀਆ ਵੀ, ਹਾਲਾਂਕਿ ਕਈ ਵਾਰੀ ਇਹ ਹੁੰਦਾ ਵੀ ਜਦੋਂ ਤੁਸੀਂ ਕਿਸੇ ਦਾ ਕਿਹਾ ਟੈਰਰਿਸਟ ਕਹਿੰਦੇ, ਉਹਨੂੰ ਕੌਮੇ ਪਾ ਦਿੰਦੇ ਹੋ ਕਿ ਭਾਈ ਇਵੇਂ ਨਹੀਂ, ਪਰ ਉਹਨਾਂ ਦੀਆਂ ਤਾਂ ਤੁਸੀਂ ਮੀਡੀਆ ਰਿਪੋਰਟਸ ਸਾਰੇ ਪੀਰੀਅਡ ਦੀਆਂ ਦੇਖੋ, ਸਿੱਖ ਟੈਰਰਿਸਟ, ਖਾਲਿਸਤਾਨੀ ਟੈਰਰਿਸਟ, ਜਿਵੇਂ ਸਿੱਖ ਹੋਣ ਦਾ ਮਤਲਬ ਹੀ ਦਹਿਸ਼ਤਗਰਦ ਹੁੰਦਾ।
ਹੂੰ
ਸੋ ਇਹ ਸਾਰਾ ਜਿਹੜਾ ਉਹਨਾਂ ਦਾ, ਜੇ ਅਸੀਂ ਜੂਨ 84 ਤੋਂ ਇਮੀਡੀਏਟ ਬਾਅਦ ਦੇਖੀਏ ਤੇ ਇਹਨੂੰ ਵੱਡੇ ਪੈਮਾਨੇ ਦੇ ਉੱਤੇ ਇਸ ਪ੍ਰੋਪੇਗੈਂਡਾ, ਉਦੋਂ ਤਾਂ ਅਜੇ ਇਹਨਾਂ ਕੋਲ ਕੀ ਅਜੇ ਸੋਸ਼ਲ ਮੀਡੀਆ ਹੈ ਹੀ ਨਹੀਂ ਸੀ।
ਹੂੰ
ਸੋ ਇਹਨਾਂ ਨੇ ਯਕੀਨੀ ਬਣਾਇਆ ਸੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੀਡੀਓਜ਼ ਬਣਾ ਕੇ ਔਰ ਆਡੀਓਜ਼ ਔਰ ਦੂਸਰੀਆਂ ਐਮਬੈਸੀਆਂ, ਕੌਂਸਲੇਟਸ ਰਾਹੀਂ ਜਿਹੜਾ ਉਹ ਸਰਕੂਲੇਟ ਕੀਤੀਆਂ ਗਈਆਂ ਸੀ।
ਹੂੰ
ਔਰ ਹੁਣ ਅਸੀਂ ਦੇਖਦੇ ਹਾਂ ਕਿ ਜਦੋਂ ਦੀ 2014 ਤੋਂ ਬਾਅਦ ਮੋਦੀ ਹਕੂਮਤ ਪਾਵਰ 'ਚ ਆਈ ਹੈ, ਉਹਨਾਂ ਨੇ ਕਿਵੇਂ ਕਿਸਾਨ ਮੂਵਮੈਂਟ ਦੇ ਵੇਲੇ ਕਿਸਾਨਾਂ ਨੂੰ, ਜਿਹੜੀ ਕਿ ਬਿਲਕੁਲ ਪੀਸਫੁਲ, ਔਰ ਉਹਨਾਂ ਨੇ ਤਾਂ ਪੱਗ ਦਾ ਰੰਗ ਵੀ ਹਰਾ ਰੱਖਿਆ ਸੀ ਤਾਂ ਕਿ ਇਹ ਲੱਗੇ ਕਿ ਬਈ ਅਸੀਂ ਕਿਸਾਨ ਹੀ ਹਾਂ, ਲੇਕਿਨ ਉਹਨਾਂ ਨੂੰ ਕਿਵੇਂ ਬਦਨਾਮੀ ਦੀ ਹੱਦ ਤੱਕ ਲਿਜਾ ਕੇ ਦਹਿਸ਼ਤਗਰਦ, ਔਰ ਅੱਜ ਵੀ ਉਹਨਾਂ ਦੀ ਇੱਕ ਇਲੈਕਟਿਡ ਐਮਪੀ, ਜੇ ਉਹਨਾਂ ਨੂੰ ਉੱਥੇ ਲਾਸ਼ਾਂ ਲਟਕ ਰਹੀਆਂ ਸੀ, ਰੇਪ ਹੋ ਰਹੇ ਸੀ ਔਰ ਇਹ ਟੁਕੜੇ ਟੁਕੜੇ ਗੈਂਗ ਔਰ ਇਹਨਾਂ ਨੇ ਤਾਂ ਬੰਗਲਾਦੇਸ਼ ਬਣਾ ਦਿੱਤਾ, ਜੇ ਅੱਜ ਵੀ ਉਹ ਕਹਿ ਰਹੇ ਨੇ ਤਾਂ ਜਦੋਂ ਉਹ ਚੱਲ ਰਿਹਾ ਸੀ ਉਦੋਂ ਇਹਨਾਂ ਦੇ ਵੱਡੇ ਵੱਡੇ ਲੀਡਰਾਂ ਨੇ ਜਿਹੜੇ ਨੇ ਇਸ ਕਿਸਮ ਦੇ ਬਿਆਨ ਦਿੱਤੇ ਹੋਏ ਨੇ, ਔਨ ਰੈਕੋਰਡ ਤੁਸੀਂ ਜਾ ਕੇ ਦੇਖ ਸਕਦੇ ਹੋ।
ਹੂੰ ਅੱਛਾ।
ਲੇਕਿਨ ਇਹਦੇ ਬਾਵਜੂਦ ਜਿਹੜਾ ਇਹਨਾਂ ਨੇ, ਕਿਉਂਕਿ ਜੇ ਦੇਖੋ ਅੱਜ ਹੀ ਮੈਂ ਕਿਤੇ ਕਿਸੇ ਦਾ ਕੋਈ ਕਮੈਂਟ ਸੁਣ ਰਿਹਾ ਸੀ ਕਿ ਡੈਮੋਗ੍ਰਾਫੀ is future. ਹੁਣ ਜਦੋਂ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰ ਰਹੇ ਹਾਂ, ਤੇ ਇੱਕ ਗੱਲ ਸਾਨੂੰ ਬੈਕ ਹੋਮ ਦੇਖਣੀ ਤਾਂ ਸਮਝਣੀ ਪਏਗੀ ਕਿ ਜਿਸ ਲੈਵਲ ਦੇ ਉੱਤੇ 4-5 ਲੱਖ ਸਾਡੇ ਨੌਜਵਾਨ ਜਿਹੜੇ ਚਾਈਲਡ ਪ੍ਰੋਡਿਊਸਿੰਗ ਏਜ 18 ਸਾਲ ਅਜੇ ਕ੍ਰਾਸ ਕਰਦੇ ਨੇ ਔਰ ਬਾਹਰ ਨਿਕਲ ਆਉਂਦੇ ਨੇ, ਔਰ ਕਿਸ ਤੇਜ਼ੀ ਦੇ ਨਾਲ ਉਹ ਪੰਜਾਬ ਜਿਹੜਾ ਉਹ ਜਵਾਨੀ ਤੋਂ ਖਾਲੀ ਹੋ ਰਿਹਾ, ਬੁੱਢੇ ਠੇਰੇ ਪਿੰਡਾਂ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੇ ਨੇ।
ਹੂੰ
ਔਰ ਇਸ ਸਾਰੇ ਦੇ ਨਾਲ ਜਦੋਂ ਮੈਂ ਅੱਜ ਇੱਕ ਖਬਰ ਪੰਜਾਬ ਦੇ ਹਵਾਲੇ ਨਾਲ ਵੀ ਦੇਖੀ, ਤੇ ਮੈਨੂੰ ਲੱਗਿਆ ਕਿ ਵੀ ਸਾਨੂੰ ਇਹ ਜਿਹੜੇ ਲੋਕ ਸਿਆਣੇ ਨੇ, ਉਹ ਕਹਿੰਦੇ ਨੇ ਡੈਮੋਗ੍ਰਾਫੀ is the future. ਜੇ ਤੁਹਾਡੀ ਡੈਮੋਗ੍ਰਾਫੀ ਬਦਲ, ਜੋ ਫਲਸਤੀਨ 'ਚ ਅੱਜ ਹੋ ਰਿਹਾ ਹੈ, ਇਕੱਲਾ ਇਹ ਨਹੀਂ ਹੈ ਕਿ ਜੀ 60,000 ਗਜ਼ਾ 'ਚ ਫਲਸਤੀਨੀ, ਉਹ ਡੈਮੋਗ੍ਰਾਫੀ ਬਦਲ ਰਹੇ ਨੇ।
ਹੂੰ ਬਿਲਕੁਲ।
ਇਹਨਾਂ 11 ਮਹੀਨਿਆਂ 'ਚ ਅਕਤੂਬਰ ਤੋਂ ਹੁਣ ਤੱਕ ਘੱਟੋ ਘੱਟ ਉਹਨਾਂ ਨੇ 30-35 ਸੈਟਲਮੈਂਟ ਜਿਹੜੀਆਂ ਨੇ ਜਿਊਜ਼ ਨੇ, ਉਹ ਵੈਸਟ ਬੈਂਕ 'ਚ ਬਣਾਈਆਂ, ਜ਼ਮੀਨ ਦੇ ਉੱਤੇ ਕਬਜ਼ਾ।
ਹੂੰ ਹੂੰ
ਸੋ ਮਤਲਬ ਜਿਹੜੇ ਕਹਿੰਦੇ ਨੇ demography is the future, that is what it is.
ਹੂੰ
ਔਰ ਅਸੀਂ ਇਹ ਦੇਖ ਰਹੇ ਹਾਂ ਹੁਣ ਇਹ ਚੁੱਪ ਚਪੀਤੇ ਪੰਜਾਬ ਅਸੈਂਬਲੀ ਦਾ ਸੈਸ਼ਨ ਚੱਲ ਰਿਹਾ, Punjab passes bill to regularise illegal colonies. ਹੁਣ ਇਹੀ ਕੰਮ ਅਮਰਿੰਦਰ ਨੇ ਵੀ ਕੀਤਾ ਸੀ।
ਹੂੰ
ਹੁਣ ਇਹ ਹੈ ਕਿ ਵੀ ਪੰਜਾਬ ਦੀ ਅਸੈਂਬਲੀ ਦੇ ਵਿੱਚ ਉਹਨਾਂ ਨੇ ਜਿਹੜਾ Punjab Apartment and Property Regulation Bill pass ਕੀਤਾ, ਜਿਹਦੇ ਥੱਲੇ ਹੈ ਕਿ ਕੋਈ ਐਨਓਸੀ ਦੀ ਲੋੜ ਨਹੀਂ ਹੋਏਗੀ, ਇਲੀਗਲ ਕਾਲੋਨੀਜ਼ ਨੂੰ ਉਹਨਾਂ ਨੇ ਲੀਗਲਾਈਜ਼ ਕੀਤਾ। ਔਰ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਹਨਾਂ ਦਾ ਨੰਬਰ ਕਿੰਨਾ ਹੈ ਜਿਹੜੀਆਂ ਇਲੀਗਲ ਕਾਲੋਨੀਜ਼ ਨੇ ਜਿਨ੍ਹਾਂ ਨੂੰ ਲੀਗਲ ਕੀਤਾ ਗਿਆ। There are 14,000 illegal colonies in Punjab and thousands of plot holders in such colonies stand to benefit. 14,000 illegal colonies. ਹੁਣ ਜਦੋਂ ਮੈਂ ਇਲੀਗਲ ਕਹਿ ਰਿਹਾ, ਇਹਦੇ 'ਚ ਤੁਹਾਨੂੰ ਇਹ ਨਜ਼ਰ, ਕਿਉਂਕਿ ਇਹ ਅਮਰਿੰਦਰ ਦੀ ਸਰਕਾਰ ਵੇਲੇ ਵੀ ਹੋਇਆ ਸੀ।
ਹੂੰ
ਹੁਣ ਜਿੰਨਾ ਪੰਜਾਬ ਦੇ ਵਿੱਚ ਯੂਪੀ, ਬਿਹਾਰ ਔਰ ਦੂਸਰਾ ਜਿਹੜਾ ਇਨਫਲਕਸ ਹੈ ਹਿੰਦੂ ਪੋਪੂਲੇਸ਼ਨ ਦਾ, ਉਹਨਾਂ ਦੇ ਕੋਲ ਜ਼ਮੀਨਾਂ ਨਹੀਂ ਨੇ, ਸ਼ਹਿਰਾਂ ਦੇ ਵਿੱਚ ਨਹੀਂ।
ਹੂੰ
ਉਹਨਾਂ ਨੇ ਕੀ ਕੀਤਾ ਹੋਇਆ ਕਿ ਜਿਹੜੀਆਂ ਵੇਸਟ ਲੈਂਡ ਜਾਂ ਦੂਜੀਆਂ ਤੀਜੀਆਂ ਨੇ, ਉਹਨਾਂ 'ਚ ਵੀ ਭਾਵੇਂ ਉਹ ਪਹਿਲਾਂ ਝੁੱਗੀਆਂ ਝੌਂਪੜੀਆਂ ਬਣਾਈਆਂ, ਹੌਲੀ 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 ਉਹ ਪੈਸੇ ਦੇ ਕੇ ਕਰਪਟ ਮੀਟਰ ਉਹਦੇ 'ਚ ਲਵਾ ਲੈਂਦੇ ਨੇ, ਰਾਸ਼ਨ ਕਾਰਡ ਬਣਾ ਉੱਥੇ ਵੀ ਬਣਿਆ ਹੋਇਆ ਜਿੱਥੋਂ ਆਏ ਨੇ, ਇੱਥੇ ਵੀ ਬਣਿਆ ਹੋਇਆ। ਔਰ ਹੌਲੀ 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 ਜਦੋਂ ਇੱਕ ਉਹ ਕਾਲੋਨੀ ਜਿਹੀ ਵਸਾ ਲੈਂਦੇ ਨੇ, ਇਸ ਕਿਸਮ ਦੇ ਥੋੜ੍ਹੇ ਬਹੁਤ ਡਿਵੈਲਪਰ ਵੀ ਸ਼ੁਰੂ ਹੋ ਗਏ ਜਿਨ੍ਹਾਂ ਨੇ ਨਾਜਾਇਜ਼ ਜਿਹਾ ਬਣਾ ਕੇ ਇਸ ਕਿਸਮ, ਉਹਦੇ 'ਚ ਲੋਕਲ ਵੀ ਨੇ ਪਰ ਵੱਡੀ ਗਿਣਤੀ ਉਹਨਾਂ ਦੀ ਹੈ।
ਹੂੰ
ਫਿਰ ਜਦੋਂ ਜਿਹਦਾ ਮੀਟਰ ਲੱਗ ਗਿਆ, ਜਿਸ ਦਾ ਜਿਹੜਾ ਉਹ ਉਹਨੂੰ VOTING ਉਹਦਾ ਆਧਾਰ ਕਾਰਡ ਬਣ ਗਿਆ, ਆਧਾਰ ਕਾਰਡ ਉਹਦਾ ਪਿੱਛੇ ਆਪਣੇ ਵੀ ਬਣਿਆ ਹੋਇਆ, ਵੋਟਰ ਔਰ ਮੀਟਰ ਔਰ ਇਹ ਸਾਰਾ, ਇੱਕ ਤਾਂ ਉਹ ਤੁਹਾਡੇ VOTING pattern 'ਚ ਆ ਗਿਆ।
ਹੂੰ
ਸੈਕੰਡਲੀ, ਜਦੋਂ ਤੁਸੀਂ ਉਹਨੂੰ ਰੈਗੂਲਰਾਈਜ਼ ਕਰ ਦਿੰਦੇ ਹੋ, ਮਤਲਬ ਇਹ ਹੈ ਕਿ ਉਹ ਜੈਨੂਇਨ ਵਛੰਦੇ ਨੇ। ਹੁਣ ਇਹੀ ਕੰਮ ਅਮਰਿੰਦਰ ਨੇ ਕੀਤਾ ਸੀ। ਹੁਣ ਜੇ 14,000 ਇਲੀਗਲ ਚੁੱਪਚਾਪ ਬਿਨਾਂ ਡਿਬੇਟ ਤੋਂ ਇੱਕ ਪਾਸੇ ਮੰਗ ਇਹ ਹੋ ਰਹੀ ਹੈ, ਭਾਈ ਰਾਜਸਥਾਨ ਹੈ, ਹਿਮਾਚਲ ਹੈ, ਉੱਤਰਾਖੰਡ ਹੈ, 10 ਹੋਰ ਸਟੇਟਾਂ ਨੇ ਜਿਨ੍ਹਾਂ ਨੇ ਆਰਟੀਕਲ 371 ਲਾਗੂ ਕੀਤਾ ਹੋਇਆ, ਜਿੱਥੇ ਕੋਈ ਆ ਕੇ ਜ਼ਮੀਨ ਖਰੀਦ ਨਹੀਂ ਸਕਦਾ ਜਾਂ ਦੂਜਾ ਨਹੀਂ ਹੈ, ਕਿ ਭਾਈ ਪੰਜਾਬ 'ਚ ਤੁਸੀਂ ਇਸ ਕਿਸਮ ਦਾ ਕਰੋ ਤਾਂ ਕਿ ਜਿਹੜੀ ਪੰਜਾਬ ਦੀ ਓਰੀਜਨਲ ਪੋਪੂਲੇਸ਼ਨ ਹੈ ਜਾਂ ਦੂਜਾ, ਉਹਦੇ ਇੰਟਰਸਟ ਸੇਫ ਹੋਣ। ਲੇਕਿਨ ਇੱਥੇ 14,000 ਕਾਲੋਨੀਜ਼ ਨੂੰ, ਕਿਉਂਕਿ ਇਹ ਜਿਹੜੀ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰ ਰਹੇ ਹਾਂ, ਇਸ ਦੇ ਨਾਲ ਇਹਦਾ ਸੰਬੰਧ ਜੁੜਦਾ ਹੈ ਕਿ ਇੱਕ ਪਾਸੇ ਉਹਨਾਂ ਨੇ ਉੱਥੇ ਉਹ ਹਾਲਾਤ ਪੈਦਾ ਕੀਤੇ ਹੋਏ ਨੇ ਕਿ ਮਾਸ ਮਾਈਗ੍ਰੇਸ਼ਨ ਪੁਸ਼ ਹੋ ਰਹੀ ਹੈ, ਜਿਹੜੇ ਇਲੀਗਲੀ ਲਿਆ ਕੇ ਉੱਥੇ ਬਿਠਾਏ ਜਾ ਰਹੇ ਨੇ ਉਹਨਾਂ ਨੂੰ ਅੰਡਰ ਦਾ ਲਾਜ਼ ਜਿਹੜਾ ਹੈ, ਹੁਣ ਉਹ ਬਿੱਲ ਪਾਸ ਹੋ ਗਿਆ, ਰੈਗੂਲਰ ਹੋ ਗਈਆਂ 14,000 ਕਾਲੋਨੀਜ਼, ਸਾਰੇ ਜਿਹੜੇ ਯੂਪੀ ਬਿਹਾਰ ਲੇਬਰ ਹੈ ਉਹਨਾਂ ਦੇ ਘਰ ਪੱਕੇ ਤੌਰ ਤੇ, ਔਰ ਦੂਸਰੇ ਫਿਰ ਉਹਨਾਂ ਨੂੰ ਬਾਕੀ ਐਮਿਨਿਟੀਜ਼, ਫੈਸਿਲਿਟੀਜ਼ ਜਾਂ ਜਿਹੜਾ ਵੀ ਮਿਊਨਿਸਪਲ ਵਾਟਰ ਔਰ ਦੂਜੀਆਂ ਉਹ ਵੀ ਹੋਣਗੀਆਂ ਉਹਨਾਂ ਨੂੰ। ਔਰ ਇਹ ਬੈਠ ਰਹੇ ਨੇ, ਔਰ ਤੁਹਾਡੇ ਜਿਹੜੇ ਇੱਥੇ ਪੈਸੇ ਕਮਾ ਕਮਾ ਕੇ ਕੋਠੀਆਂ ਵੀ ਉੱਥੇ ਬਣਦੀਆਂ, ਉਹਨਾਂ ਦੀਆਂ ਚਾਬੀਆਂ ਵੀ ਯੂਪੀ ਬਿਹਾਰ ਵਾਲਿਆਂ ਦੇ ਕੋਲ ਨੇ। ਉਹ ਭਈਆਂ ਭਈਆਂ ਜਿਹੜੇ ਨੇ ਉਹ ਉਹਨੂੰ ਇੰਜੋਏ ਕਰ ਰਹੇ ਹੁੰਦੇ ਨੇ ਉੱਥੇ। ਜਿਹੜਾ ਕੱਲ੍ਹ ਨੂੰ ਉੱਥੇ ਜਦੋਂ ਥਾਣੇਦਾਰ ਵੀ ਦੂਜਾ ਲੱਗਾ ਹੋਣਾ, ਔਰ ਤੁਸੀਂ ਜਿੰਨੇ ਆਫੀਸਰਸ ਦੇਖੋਗੇ ਸੈਂਟਰਲ ਸਰਵਿਸ, IPS ਦੇਖ ਲਓ ਪੰਜਾਬ 'ਚ ਕਿੰਨੇ ਕੁ ਸਿੱਖ ਨੇ, DC ਦੇਖ ਲਓ ਕਿੰਨੇ ਕੁ ਸਿੱਖ ਨੇ।
ਬਿਲਕੁਲ।
ਔਰ ਜਦੋਂ ਹੁਣ ਅੱਜ ਕੱਲ੍ਹ ਕੁਝ ਵੀਡੀਓ ਚੱਲ ਰਹੀਆਂ ਨੇ ਜਿਹਨਾਂ 'ਚ ਐਕਸ ਪੁਲਿਸ ਵਾਲੇ ਕਿ ਭਾਈ ਕਿਵੇਂ ਸੌਦਾ ਸਾਧ ਦੇ ਮਾਮਲੇ 'ਚ ਕਿਵੇਂ ਇਨਵੈਸਟੀਗੇਸ਼ਨ ਨੂੰ ਸਾਬੋਤਾਜ ਕੀਤਾ ਗਿਆ, ਕਿਵੇਂ ਜਿਹੜਾ ਉਹ ਜਦੋਂ ਕੋਈ ਨਤੀਜੇ ਤੇ ਪਹੁੰਚਦੀ ਸੀ ਗੱਲ, ਉਹਨੂੰ ਸਾਬੋਤਾਜ ਕਰਤਾ ਜਾਂਦਾ ਸੀ। ਸੋ ਜਦੋਂ ਅਸੀਂ ਕਹਿੰਦੇ ਹਾਂ ਜੀ ਕਿ ਭਾਈ 8 ਸਾਲ ਹੋ ਗਏ ਨੇ 2015 ਤੋਂ ਹੁਣ ਤੱਕ, 9 ਸਾਲ, ਇਨਸਾਫ ਨਹੀਂ ਨਿਕਲਿਆ ਕੋਈ, ਜਿਹੜੇ ਨੇ ਦੋਸ਼ੀਆਂ ਦੇ ਨਾਂ ਸਾਹਮਣੇ ਆਉਂਦੇ ਆ, ਸਲਾਬਤਪੁਰ ਵਾਲੀ ਘਟਨਾ ਤੋਂ ਲੈ ਕੇ ਬਹਿਬਲ ਕਲਾਂ ਤੱਕ ਪਹੁੰਚਦੇ ਆ, ਕੀ ਰੀਜ਼ਨ ਹੈ? ਕਿਉਂਕਿ ਉਹਨਾਂ ਨੇ ਬਿਊਰੋਕ੍ਰੇਸੀ ਦੂਜੇ ਰਾਹੀਂ ਵੀ ਸਾਰਾ ਪਾਰਟ ਆਪਣਾ ਰੱਖਿਆ ਹੋਇਆ ਔਰ ਥੱਲੇ ਵੀ ਜੋ ਕੁਝ ਬਦਲ ਰਿਹਾ, ਔਰ ਬਾਹਰ ਖਾਸ ਤੌਰ ਤੇ ਕਿਉਂਕਿ ਕੈਨੇਡਾ ਇਹਨਾਂ ਨੇ ਸਭ ਤੋਂ ਪਹਿਲਾਂ ਟਾਰਗੇਟ ਕੀਤਾ, ਜਿਵੇਂ ਏਅਰ ਇੰਡੀਆ ਦਾ ਹਾਦਸਾ ਵੀ ਉੱਥੇ ਹੀ ਕਰਵਾਇਆ ਗਿਆ। ਔਰ 18 ਜੂਨ 2023 ਤੋਂ ਇਹਨਾਂ ਨੇ ਸਿੱਧੇ ਸਿੱਧੇ, ਹਾਲਾਂ ਇਹ ਵੀ ਸਾਹਮਣੇ ਆ ਕਿ ਰਿਪੁਦਮਨ ਸਿੰਘ ਮਲਕ ਜਿਹੜਾ ਇਹਨਾਂ ਦਾ ਹੀ ਪਿਆਦਾ ਇਹਨਾਂ ਨੇ ਇਸਤੇਮਾਲ ਕੀਤਾ, ਉਸ ਤੋਂ ਬਾਅਦ ਖਾਲਿਸਤਾਨ ਦੇ ਖਿਲਾਫ ਵੀ ਕਹਾਇਆ, ਏਅਰ ਇੰਡੀਆ ਵੇਲੇ ਵੀ ਉਹਨੂੰ ਯੂਜ਼ ਕੀਤਾ, ਉਸ ਦਾ ਮਰਡਰ ਸਾਲ ਪਹਿਲਾਂ ਹੁੰਦਾ, ਜਿਹੜਾ ਬੇਸ਼ੱਕ ਬੰਦਾ ਫੜਿਆ ਜਾਂਦਾ, ਲੇਕਿਨ ਉਹ ਹਾਇਰਡ ਅਸੈਸਨ ਹੈ, ਇਸ ਦੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ।
ਜੀ। ਬਿਲਕੁਲ।
ਪਰ ਇਸ ਮਾਮਲੇ 'ਚ ਕਿਉਂਕਿ ਜਸਟਿਨ ਟਰੂਡੋ ਨੇ ਇਸ ਦੇ ਉੱਤੇ ਜਿਹੜਾ 3 ਮਹੀਨੇ ਬਾਅਦ ਬਿਲਕੁਲ ਲਾਈਨ ਲਈ ਔਰ ਇਹ ਸਾਹਮਣੇ ਆਉਣਾ ਸ਼ੁਰੂ ਹੋਇਆ। ਹੁਣ ਕਿਉਂਕਿ ਸਿੱਖਸ ਫਾਰ ਜਸਟਿਸ ਨੇ ਖਾਲਿਸਤਾਨ ਰੈਫਰੈਂਡਮ ਦੀ ਮੂਵਮੈਂਟ ਨੂੰ ਲੀਡ ਕੀਤਾ ਲਗਭਗ 3 ਸਾਲ ਪਹਿਲਾਂ, ਕੋਵਿਡ ਦੇ ਚੱਲਦੇ ਆ। ਪਹਿਲਾਂ ਤਾਂ 2020 ਸੀ, ਫਿਰ ਉਸ ਨੂੰ ਮੁਲਤਵੀ ਕੀਤਾ ਗਿਆ, 2021 ਚ ਉਸ ਦੀ ਸ਼ੁਰੂਆਤ ਹੁੰਦੀ ਹੈ। ਤੇ ਇਹਨਾਂ ਨੇ ਪਹਿਲਾਂ within India Sikhs for Justice ਨੂੰ ਦਹਿਸ਼ਤਗਰਦ ਜਥੇਬੰਦੀ ਐਲਾਨਿਆ, ਇੰਟਰਪੋਲ, ਇਹ ਉਹ। ਹੁਣ ਮੈਂ ਪਹਿਲਾਂ ਅੱਜ ਇਹਨਾਂ ਦੀ ਸਿੱਖਸ ਫਾਰ ਜਸਟਿਸ ਦੇ ਜਿਹੜੇ ਕਾਨੂੰਨੀ ਸਲਾਹਕਾਰ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੀ ਸਟੇਟਮੈਂਟ ਹੈ, ਕਿਉਂਕਿ ਉਹਨਾਂ ਨੂੰ ਨੋਟਿਸ ਮਿਲਿਆ ਜਿਹੜਾ ਉਹਨਾਂ ਦੇ Indian High Commission of India ਵੱਲੋਂ ਆਟਵਾ ਨੋਟੀਫਾਈ ਕਰਦੇ ਆ ਕਿ ਜੀ Sikhs for Justice as unlawful ਹੈ under the Unlawful Activities Act of India, ਔਰ ਇਹ ਯੂਨਾਈਟਿਡ ਨੇਸ਼ਨਸ ਦੇ ਹਵਾਲੇ ਨਾਲ ਫਿਰ ਇਹਨਾਂ ਨੇ ਕਾਊਂਟਰ ਕੀਤਾ ਉਸ ਨੂੰ, ਔਰ ਉਹ ਜਿਹੜੀ ਉਹਨਾਂ ਦਾ ਨੋਟਿਸ ਦੀ ਕਾਪੀ ਹੈ ਜਿਹੜੀ ਉਹਨਾਂ ਨੂੰ ਮਿਲੀ, ਉਹ ਵੀ ਉਹਨਾਂ ਨੇ ਉਹਦੇ ਨਾਲ ਅਟੈਚ ਕੀਤੀ ਹੈ।
ਜੀ ਜੀ।
ਔਰ ਇਹ ਉਹਨਾਂ ਨੇ ਐਡਰੈਸ ਕੀਤਾ ਹੈ ਪਬਲਿਕ ਸੇਫਟੀ ਮਿਨਿਸਟਰ ਨੂੰ ਆਟਵਾ ਕੈਨੇਡਾ ਚ, Honourable Dominic LeBlanc, Minister of Public Safety, ਔਰ Honourable Melanie Joly, Minister for Foreign Affairs, Ottawa। ਔਰ ਉਹਦੇ ਚ ਉਹਨਾਂ ਨੇ ਕਿਹਾ ਕਿ notice to declare Sikhs for Justice as unlawful under India's UAPA by High Commissioner Sanjay Verma. ਹੁਣ ਸੰਜੇ ਵਰਮਾ ਹਾਈ ਕਮਿਸ਼ਨਰ ਬੈਠਾ, ਹਾਲਾਂ ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਹੈ। ਇਹ ਕੈਨੇਡੀਅਨ ਸਿਟੀਜ਼ਨ ਜਾਂ ਅਮਰੀਕਨ ਸਿਟੀਜ਼ਨਸ ਨੂੰ ਹਾਈ ਕਮਿਸ਼ਨਰ ਦਾ ਕੰਮ ਆਪਣੀ ਗਵਰਨਮੈਂਟ ਦੇ ਨਾਲ ਹੈ ਜਾਂ ਆਪਣਿਆਂ ਨੂੰ ਵੀਜ਼ਾ ਜਾਂ ਪਾਸਪੋਰਟ ਦੇਣਾ, ਉਹਨਾਂ ਦਾ ਕੋਈ ਤਾਲੁਕ ਨਹੀਂ ਹੈ ਕਿ ਉਹ ਦੇਣ। ਪਰ ਉਹਨਾਂ ਨੇ ਇਹਨਾਂ ਨੂੰ ਇਹ ਨੋਟਿਸ ਭੇਜਿਆ ਕਿ ਭਾਈ ਇਹ, ਔਰ ਇਹਦੇ ਤੇ ਹੀ ਉਹਨਾਂ ਨੇ ਫਿਰ ਸਿੱਖਸ ਫਾਰ ਜਸਟਿਸ ਨੇ ਕਿਹਾ ਕਿ Modi government's notice is extra territorial interference in Canada's internal affairs. ਹੁਣ ਇੱਕ ਪਾਸੇ ਕਾਟ ਬਾਈ ਦਾ ਨੈਕ ਨੇ ਇਹ ਸਾਰੇ ਲਈ, ਲੇਕਿਨ ਇਹਦੇ ਬਾਵਜੂਦ ਇਹ ਕਿੰਨੀ ਦਿਲਵਦੀ ਕਰ ਰਹੇ ਨੇ ਕਿ ਕੈਨੇਡਾ 'ਚ ਉਹਨਾਂ ਦਾ ਜਿਹੜਾ ਹਾਈ ਕਮਿਸ਼ਨਰ ਹੈ, ਉਹ ਸਿੱਖਸ ਫਾਰ ਜਸਟਿਸ ਨੂੰ ਇੱਕ ਦਹਿਸ਼ਤਗਰਦ ਜਥੇਬੰਦੀ ਯੂਆਪਾ, ਜਿਹੜਾ ਜਿਸ ਨੂੰ ਯੂਐਨ ਨੇ ਔਰ ਦੂਜਿਆਂ ਨੇ ਨਕਾਰਿਆ ਹੋਇਆ ਹੈ ਕਿ ਵੀ ਬਿਲਕੁਲ ਇਹ ਵਾਇਓਲੇਸ਼ਨ ਹੈ ਫੰਡਾਮੈਂਟਲ ਇੰਟਰਨੈਸ਼ਨਲ ਹਿਊਮਨ ਸਟੈਂਡਰਡ ਦੀ।
ਜੀ।
ਸੋ ਉਸ ਦੇ ਉੱਤੇ ਉਹਨਾਂ ਨੇ ਸਿੱਖਸ ਫਾਰ ਜਸਟਿਸ ਨੇ ਇਹਨਾਂ ਨੂੰ ਐਡਰੈਸ ਕੀਤਾ ਮਿਨਿਸਟਰਸ ਨੂੰ। ਉਹਨਾਂ ਨੇ ਕਿਹਾ ਕਿ ਭਾਈ ਅਸੀਂ ਇੱਕ ਰਜਿਸਟਰਡ ਆਰਗੇਨਾਈਜੇਸ਼ਨ ਹੈ ਕੈਨੇਡੀਅਨ ਲਾਅ ਦੇ ਥੱਲੇ, ਕੈਨੇਡੀਅਨ ਚਾਰਟਰ ਆਫ ਰਾਈਟਸ ਦੇ ਮਿਸ਼ਨ ਦੇ ਥੱਲੇ ਹੀ ਅਸੀਂ ਕੰਮ ਕਰਦੇ ਹਾਂ। ਅਸੀਂ ਸਿੱਖਾਂ ਦੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇ ਲਈ ਖਾਲਿਸਤਾਨ ਰੈਫਰੈਂਡਮ ਦੇ ਲਈ ਯਤਨਸ਼ੀਲ ਹੈ। ਔਰ ਇਹ ਸਭ ਦੇ ਬਾਵਜੂਦ ਸਿੱਖਸ ਫਾਰ ਜਸਟਿਸ ਨੂੰ ਇਹ ਨੋਟਿਸ ਹਾਈ ਕਮਿਸ਼ਨਰ ਇੰਡੀਆ ਨੇ ਆਟਵਾ ਆਫਿਸ ਨੇ ਦਿੱਤਾ ਹੈ, ਜਿਹੜੀ ਦੀ ਕਾਪੀ ਅਸੀਂ ਨਾਲ ਅਟੈਚ ਕਰ ਰਹੇ ਹਾਂ। ਔਰ ਉਹਨਾਂ ਨੇ ਕਿਹਾ ਕਿ ਭਾਈ ਇਹ ਇੰਡੀਅਨ System. ਜੂਨ 18 2023 ਨੂੰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ ਸਰੀ। ਫਿਰ ਸਪਟੈਂਬਰ 2023 ਨੂੰ ਪ੍ਰਾਈਮ ਮਿਨਿਸਟਰ ਜਿਹੜੇ ਟਰੂਡੋ ਨੇ, ਉਹ ਕੈਨੇਡੀਅਨ ਸਿਕਿਉਰਿਟੀ ਏਜੰਸੀਜ਼ ਦੇ ਹਵਾਲੇ ਨਾਲ ਦੱਸਦੇ ਨੇ ਕਿ ਭਾਈ ਇਹਦਾ ਵਿੱਚ ਪੋਟੈਂਸ਼ੀਅਲ ਹੈਗਾ ਕਿ ਗਵਰਨਮੈਂਟ ਆਫ ਇੰਡੀਆ ਦੇ ਏਜੰਟ ਇਨਵੋਲਵ ਨੇ। ਫਿਰ ਫਰਵਰੀ 2024 ਚ ਇੰਦਰਜੀਤ ਸਿੰਘ ਗੋਸਲ, ਬਰੈਂਪਟਨ ਜਿਹੜੇ ਰਹਿੰਦੇ ਨੇ ਔਰ ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਤੋਂ ਬਾਅਦ ਕਮਾਂਡ ਸੰਭਾਲੀ, ਕੋਆਰਡੀਨੇਟਰ ਖਾਲਿਸਤਾਨ ਰੈਫਰੈਂਡਮ ਦੀ, ਉਹਨਾਂ ਦੇ ਘਰ ਦੇ ਬਾਹਰ ਡਰਾਈਵ ਬਾਈ ਸ਼ੂਟਿੰਗ ਹੁੰਦੀ ਹੈ। ਔਰ ਫਿਰ ਹੁਣ ਅਗਸਤ ਮਹੀਨੇ ਦੇ ਵਿੱਚ ਗੋਸਲ ਨੂੰ duty to warn notice RCMP ਵੱਲੋਂ ਸਰਵ ਕੀਤਾ ਜਾਂਦਾ ਹੈ ਕਿ ਭਾਈ ਤੁਹਾਡੀ ਲਾਈਫ ਨੂੰ ਖਤਰਾ ਹੈ। ਔਰ ਇਸ ਸਾਰੇ ਤੋਂ ਬਾਅਦ 29 ਅਗਸਤ ਨੂੰ ਇਹ ਨੋਟਿਸ ਜਿਹੜਾ ਹੈ ਹਾਈ ਕਮਿਸ਼ਨਰ ਵਰਮਾ ਜਿਹੜਾ ਉਹ ਸਿੱਖਸ ਫਾਰ ਜਸਟਿਸ ਨੂੰ ਭੇਜ ਰਿਹਾ ਕਿ ਭਾਈ ਇਹ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਹੈ ਇਹ ਇੰਟੀਮੀਡੇਸ਼ਨ ਹੈ, ਸਾਇਲੈਂਸ ਕਰਨ ਦਾ, ਕੈਨੇਡੀਅਨ ਸਿਟੀਜ਼ਨ ਦੇ ਜਿਹੜੇ ਰਾਈਟਸ ਨੇ ਉਹਨਾਂ ਦੀ ਵਾਇਓਲੇਸ਼ਨ ਹੈ। ਸੋ ਇਹ ਬੜਾ ਜ਼ਰੂਰੀ ਹੈ ਸਮਝਣਾ ਕਿ ਇਸ ਸਭ ਦੇ ਬਾਵਜੂਦ ਕਿ ਇਹ ਸਭ ਚੱਲ ਰਿਹਾ ਹੈ, ਇਹਨਾਂ ਨੂੰ ਕੋਈ ਸ਼ਰਮ ਹਿਆ ਨਹੀਂ ਹੈ। ਰਾਦਰ ਇਹਨੂੰ ਕਹਿੰਦੇ ਨੇ ਦਬਾਅ ਬਣਾ ਕੇ ਰੱਖਣਾ, ਕਿਉਂਕਿ ਹਾਲਾਂ ਇਹਨਾਂ ਨੂੰ ਵੀ ਪਤਾ ਹੈ ਕਿ ਬਈ ਇਹਦੇ ਨਾਲ ਨਹੀਂ ਹੋਣਾ, ਲੇਕਿਨ ਇੱਕ ਦੱਸਣ ਦੇ ਲਈ ਕਿ ਔਰ ਦੂਸਰਾ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ ਤੁਹਾਡਾ ਧਿਆਨ ਵੀ ਡਿਸਟਰੈਕਟ ਹੁੰਦਾ ਹੈ।
ਜੀ।
ਜੇ ਹੁਣ ਇਹ ਲੈਟਰ ਵੀ ਉਹਨਾਂ ਨੇ ਡਰਾਫਟ ਕੀਤਾ, ਤੁਸੀਂ ਵਕਤ, ਰਿਸੋਰਸਸ ਵੀ ਉਹ ਸਾਰੇ ਦੇ ਉੱਤੇ ਲਾ ਰਹੇ ਹੋ। ਔਰ ਇਸ ਸਾਰੇ ਦੇ ਨਾਲ ਨਾਲ ਅਸੀਂ ਦੇਖ ਰਹੇ ਹਾਂ, ਮੈਂ ਇਹ ਜਿਹੜੀ ਲਿਖਤ ਗੁਰਪ੍ਰੀਤ ਸਿੰਘ ਸਹੋਤਾ ਦੀ ਹੈ ਉਹਨੂੰ ਮੈਂ ਸ਼ੇਅਰ ਕਰਨਾ ਚਾਹੁੰਦਾ, ਜਿਸ ਤੋਂ ਸਾਨੂੰ ਇਹ ਅੰਦਾਜ਼ਾ ਹੋਣਾ ਚਾਹੀਦਾ ਕਿ ਭਾਈ ਇਹ ਇੱਕ ਤੇ ਹਮਲਾ ਸਭ ਤੇ ਹਮਲਾ ਕਿਵੇਂ।
ਸਭ ਤੇ ਹਮਲਾ।
ਉਹਨਾਂ ਨੇ ਕਿਹਾ ਕਿ ਗਾਇਕ ਕਰਨ ਔਜਲਾ, ਗਿੱਪੀ ਗਰੇਵਾਲ ਤੋਂ ਬਾਅਦ ਏਪੀ ਢਿੱਲੋਂ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ, ਅੱਗ ਲਾਈ ਗਈ। ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਸਿੰਗਰ ਐਂਡ ਰੈਪਰ ਏਪੀ ਢਿੱਲੋਂ, ਉਹਨਾਂ ਦੇ ਘਰ ਤੇ ਜਿਹੜਾ ਉਹ ਬ੍ਰਿਟਿਸ਼ ਕੋਲੰਬੀਆ ਵਿਕਟੋਰੀਆ ਆਈਲੈਂਡ 'ਚ ਰਹਿੰਦੇ ਨੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ, ਅੱਗ ਲਾਈ।
ਬਿਲਕੁਲ। ਹੂੰ ਹੂੰ
ਮਸਲਾ ਸਾਰਾ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਵਿਦੇਸ਼ੀ ਦਖਲ ਅੰਦਾਜ਼ੀ ਦਾ ਹੈ।
ਹੂੰ
ਸਿੱਖ ਕਾਰਕੁਨ, ਸਿੱਖ ਵਪਾਰੀ, ਸਿੱਖ ਟਰੱਕਰ ਤੇ ਸਿੱਖ ਗਾਇਕ ਨਿਸ਼ਾਨਾ ਬਣਾਏ ਜਾ ਰਹੇ ਹਨ।
ਹੂੰ
ਸਿੱਖ ਚਾਹੇ ਆਜ਼ਾਦੀ ਮੰਗਦਾ ਹੈ ਜਾਂ ਨਹੀਂ, ਉਸ ਦੇ ਕਾਰਜ ਸਿੱਖੀ ਜਾਂ ਪੰਜਾਬੀਅਤ ਨੂੰ ਬੁਲੰਦ ਕਰਦੇ ਹਨ, ਕਿਸੇ ਵੀ ਕਿਸਮ ਦੀ ਤਰੱਕੀ 'ਚ ਯੋਗਦਾਨ ਪਾਉਂਦੇ ਹਨ, ਉਹ ਸਾਰੇ ਨਿਸ਼ਾਨੇ ਤੇ ਹਨ।
ਹੂੰ
ਉਹਨਾਂ ਨੇ ਇੱਕ ਪੈਨਿਕ ਕ੍ਰੀਏਟ ਕਰਨਾ ਤਾਂ ਕਿ ਬਾਹਰ ਬੈਠੇ ਸਿੱਖ ਜਿਹੜੇ ਨੇ ਉਹਨਾਂ ਦੀ ਹਰਾਸਮੈਂਟ, ਇੰਟੀਮੀਡੇਸ਼ਨ, ਫਿਰੌਤੀਆਂ, ਸਿੱਖ ਬਿਜ਼ਨੈਸਿਸ ਨੂੰ ਵੀ ਉਹ ਈਵਨ ਫਰੈਜ਼ਨੋ ਬੈਲਟ 'ਚ, ਟੋਰਾਂਟੋ 'ਚ, ਔਰ ਇੱਕ ਸਟੇਜ ਤੇ ਹੁਣ ਤਾਂ ਥੋੜ੍ਹਾ ਬਹੁਤ ਇੱਥੇ ਸਿਕਿਉਰਿਟੀ ਦਸਤਿਆਂ ਨੇ ਦਬਾਅ ਪਾਇਆ, ਅਦਰਵਾਈਜ਼ ਤਾਂ ਇੱਥੇ ਬਿਲਕੁਲ ਇਹਨਾਂ ਨੇ ਮਾਫੀਆ ਜਿਹੜਾ ਹੈ ਉਹ ਚੰਗੇ ਭਲੇ ਜਿਹੜੇ ਖਾਂਦੇ ਪੀਂਦੇ ਸਿੱਖ ਸੀ ਉਹਨਾਂ ਦੇ ਘਰਾਂ 'ਚ ਜਾ ਵੜਦੇ ਸੀ, ਖੁੱਲ੍ਹੇ ਘਰ ਡਰਾਇੰਗ ਰੂਮ 'ਚ ਬਹਿ ਕੇ ਕਹਿੰਦੇ ਸੀ ਲਿਆਓ ਪੈਸੇ।
ਹੂੰ ਹੂੰ ਦੇਖੋ।
ਔਰ ਉਹਨਾਂ ਨੇ ਕਿਹਾ ਕਿਸਾਨ ਮੋਰਚੇ ਵੇਲੇ ਤੋਂ ਸੰਘੀ ਤਾਣਾ ਬਾਣਾ ਦਿਲਜੀਤ, ਏਪੀ ਢਿੱਲੋਂ, ਕਰਨ ਔਜਲਾ, ਸ਼ੁਭ, ਜੇਜੀ ਬੈਂਸ, ਹਾਰਡਕੋਰ ਅਤੇ ਹੋਰ ਕਈ ਗਾਇਕਾਂ ਖਿਲਾਫ ਨਫ਼ਰਤ ਫੈਲਾ ਰਿਹਾ ਹੈ। ਇਹਨਾਂ ਗਾਇਕਾਂ ਦੇ ਗੀਤਾਂ ਤੇ ਸਮੀਖਿਆ ਕਰਦਿਆਂ ਘੰਟੇ ਘੰਟੇ ਦੀਆਂ ਵੀਡੀਓ ਬਣਾ ਕੇ ਮੇਜਰ ਗੌਰਵ ਆਰੀਆ ਤੇ ਹੋਰ ਕਈ ਸੰਗੀ ਤਬਸਰੇ ਕਰਕੇ ਦੱਸਦੇ ਹਨ ਕਿ ਕਿਵੇਂ ਇਹ ਖਾਲਿਸਤਾਨੀ ਹਨ। ਔਰ ਈਵਨ ਕਈਆਂ ਦੇ ਸ਼ੋਅ ਜਿਵੇਂ ਸ਼ੁਭ ਔਰ ਦੂਜੇ ਉੱਥੇ ਕੈਂਸਲ ਕੀਤੇ ਗਏ। ਅੱਜ ਹੀ ਮੈਂ ਕਿਸੇ ਪੰਜਾਬ ਦੇ ਗਾਇਕ ਦਾ ਦੇਖ ਰਿਹਾ ਸੀ ਕਿ ਜੀ ਕੰਗਣਾ ਰਣੌਤ ਨੂੰ ਜਦੋਂ ਚਪੇੜ ਉਹਨੇ ਕੁਲਵਿੰਦਰ ਕੌਰ ਨੇ ਮਾਰੀ, ਵੀ ਮੈਂ ਵੀ ਆਪਣੇ ਤੇ ਪਾਤੀ ਪੋਸਟ ਜੋ ਸਾਰੀ ਚੱਲ ਰਹੀ ਸੀ ਖਬਰ, ਤੇ ਹਿਮਾਚਲ ਦੇ ਵਿੱਚ ਮੇਰੇ 3 ਸ਼ੋਅ ਰੱਖੇ ਹੋਏ ਸੀ, ਉਹਨਾਂ ਨੇ ਹਿਮਾਚਲ ਵਾਲਿਆਂ ਨੇ ਕੈਂਸਲ ਕੀਤਾ, ਉਹਨਾਂ ਨੇ ਕਿਹਾ ਜੀ ਇਹਨੂੰ ਡਿਲੀਟ ਕਰੋ ਤੇ ਫੇਰ ਹੀ ਹੈ। ਸੋ ਮਤਲਬ ਇਹ ਹੈ ਕਿ ਉਹਨਾਂ ਨੂੰ ਹਰ ਹਾਲਾਂ ਸਾਨੂੰ ਗਾਇਕਾਂ ਦੀਆਂ ਜਿੱਦਾਂ ਦੀਆਂ ਉਹਨਾਂ ਨੇ ਸ਼ਕਲਾਂ ਬਣਾਈਆਂ ਹੋਈਆਂ ਜਾਂ ਦੂਜੀਆਂ, ਉਹ ਲੱਗਦਾ ਹੀ ਨਹੀਂ ਵੀ ਸਿੱਖਾਂ ਦੇ ਮੁੰਡੇ ਨੇ, ਲੇਕਿਨ ਜੇ ਉਹਨਾਂ 'ਚ ਦੀ ਪੰਜਾਬੀ ਸੰਗੀਤ ਜਾਂ ਦੂਜੇ ਰਾਹੀਂ ਫਾਈਨੈਂਸ਼ੀਅਲ ਪ੍ਰੋਸਪੈਰਿਟੀ ਨਿਕਲਦੀ ਹੈ ਜਾਂ ਉਹ ਥੋੜ੍ਹਾ ਬਹੁਤ ਕਿਸੇ ਮੁੱਦੇ ਦੇ ਉੱਤੇ ਗੱਲ ਕਰ ਜਾਂਦੇ ਨੇ, ਤਾਂ ਉਹ ਵੀ ਉਹਨਾਂ ਨੂੰ ਲੱਗਦਾ ਵੀ ਇਹ ਸਾਰੇ ਖਾਲਿਸਤਾਨੀ ਨੇ।
ਬਿਲਕੁਲ।
ਫਿਰ ਉਹਨਾਂ ਨੇ ਕਿਹਾ ਕਿ ਮਤਲਬ ਕੀ ਜਿਹੜਾ ਵੀ ਦਸਤਾਰ ਸਜਾਉਂਦਾ ਹੈ, ਪੰਜਾਬੀ ਬੋਲਦਾ ਜਾਂ ਪੰਜਾਬੀ ਬੋਲੀ ਦੇ ਸਿਰ ਤੇ ਖੁਦ ਤਰੱਕੀ ਕਰਦਾ, ਮਿਹਨਤ ਨਾਲ ਵਪਾਰ ਖੜਾ ਕਰਦਾ, ਉਹਨਾਂ ਚੋਂ ਬਹੁਤੇ ਇਹਨਾਂ ਦੇ ਨਿਸ਼ਾਨੇ ਤੇ ਹਨ। ਕੋਈ ਹੁਣ ਚੜ੍ਹ ਜਾਊ, ਕੋਈ ਬਾਅਦ 'ਚ, ਕਿ ਵੀ ਵਾਰੀ ਆਉਣੀ ਹੈ ਹਰ ਇੱਕ ਦੀ, ਕੋਈ ਹੁਣ ਇਮੀਡੀਏਟਲੀ ਆ ਰਿਹਾ, ਕਿਸੇ ਨੂੰ ਬਾਅਦ 'ਚ ਨਿਸ਼ਾਨਾ ਬਣਾਉਣਗੇ।
ਬਿਲਕੁਲ, ਆਉਣੀ ਹੈ।
ਨਿਸ਼ਾਨਾ ਬਣਾਉਣ ਲਈ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਨਾਮ ਵਰਤਿਆ ਜਾ ਰਿਹਾ ਹੈ, ਜੋ ਭਾਰਤੀ ਜੇਲ੍ਹ ਵਿੱਚ ਹੈ। ਪੰਜਾਬ ਦੇ ਹੋਣਹਾਰ ਪੁੱਤਰ ਸਿੱਧੂ ਮੂਸੇਵਾਲਾ ਦੇ ਕਤਲ ਦੀ ਜ਼ਿੰਮੇਵਾਰੀ ਚੁੱਕ ਹਟਿਆ ਤੇ ਹੁਣ ਸਿੱਧ ਹੋ ਚੁੱਕਾ ਹੈ ਕਿ ਉਸ ਨੂੰ ਮਸ਼ਹੂਰ ਕਰਨ ਲਈ ਭਾਰਤੀ ਏਜੰਸੀਆਂ ਨੇ CIA ਥਾਣਾ ਖਰੜ ਚੋਂ ਉਹਦੀ ਇੰਟਰਵਿਊ ਕਰਵਾਈ ਸੀ। ਅਸੀਂ ਕੱਲ੍ਹ ਵੀ ਜ਼ਿਕਰ ਕੀਤਾ, ਇੱਕ ਇੰਟਰਵਿਊ ਖਰੜ 'ਚ ਹੋਈ, ਇੱਕ ਰਾਜਸਥਾਨ 'ਚ ਹੋਈ। ਸੋ ਜ਼ਾਹਰ ਹੈ ਕਿ ਇਹ ਲਾਰੈਂਸ ਬਿਸ਼ਨੋਈ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਹੀ ਜਿਹੜਾ ਪਿਆਦਾ ਹੈ ਔਰ ਉਹਦਾ ਨਾਂ ਹੀ ਵਰਤਿਆ ਜਾ ਰਿਹਾ, ਬਾਕੀ ਉਹਨਾਂ ਨੇ ਪੂਰਾ ਜਿਹੜਾ ਕੰਟਰੋਲ ਉਹਨਾਂ ਦਾ ਹੈ। ਵਾਰ-ਵਾਰ ਸਵਾਲ ਕਰਨ ਤੇ ਵੀ ਕੇਂਦਰ ਸਰਕਾਰ, ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਚੁੱਪ ਵੱਟ ਲਈ, ਪਰ ਜਦ ਮਾਮਲਾ ਕੋਰਟ ਵਿੱਚ ਚਲਿਆ ਗਿਆ ਤਾਂ ਪੁਲਿਸ ਦੀ ਆਪਸੀ ਟਸਲਬਾਜ਼ੀ 'ਚ ਸਾਰੀ ਅਸਲੀਅਤ ਬਾਹਰ ਆ ਗਈ। ਹੁਣ ਜਿਸ ਦਰਬਾਰੀ ਪੱਤਰਕਾਰ ਨੇ ਇੰਟਰਵਿਊ ਕੀਤੀ ਸੀ, ਉਹਨੂੰ ਬਚਾਉਣ ਲਈ ਦਿੱਲੀਓਂ ਮੁਕਲ ਰੋਹਤਗੀ ਵਰਗਾ ਮੋਦੀ ਦਾ ਖਾਸਮ ਖਾਸ ਵੱਡਾ ਵਕੀਲ, ਭਾਰਤ ਦਾ ਸਾਬਕਾ ਅਟਾਰਨੀ ਜਨਰਲ ਭੇਜਿਆ ਗਿਆ ਤੇ ਜ਼ਮਾਨਤ ਕਰਾ ਕੇ ਪਟਿਆਲੇ ਨੂੰ ਤੋਂ ਬਾਹਰਲੇ ਮੁਲਕ ਚਾੜ੍ਹ ਦਿੱਤਾ ਗਿਆ। ਇਹ ਸਭ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਹਿੱਸਾ ਹੈ ਔਰ ਇਹ ਪਿਛਲੇ ਦਿਨਾਂ 'ਚ ਹੀ ਹੋਇਆ। ਹਾਲਾਂ ਜਦੋਂ ਇਹ ਆਇਆ ਕਿ ਜੀ ਹੁਣ ਉਹਨੂੰ ਪੱਤਰਕਾਰ ਦੀ ਗ੍ਰਿਫਤਾਰੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਰਡਰ ਕਰਤੀ, ਸਿੱਟ ਨੇ, ਤੇ ਉਹਨੇ ਉਹਨੂੰ ਮੁਕਲ ਰੋਹਤਗੀ ਖੜਾ ਕਰਤਾ ਤੇ ਉਹਦੀ ਜ਼ਮਾਨਤ ਕਰਾ ਕੇ ਉਹਨੂੰ ਚਾੜ।
ਤੁਹਾਨੂੰ ਲੱਗਦਾ ਹੋਊ ਕਿ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਖਾਲਿਸਤਾਨੀ ਆਗੂਆਂ ਖਿਲਾਫ ਹੈ, ਪਰ ਇਹ ਦਰਬਾਰੀ ਸਿੱਖਾਂ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਸਾਰੇ ਸਿੱਖਾਂ ਦੇ ਖਿਲਾਫ ਹੈ, ਚਾਹੇ ਉਹ ਕੋਈ ਗਾਇਕ ਹੋਏ, ਟਰੱਕਰ ਹੋਏ, ਬਿਜ਼ਨਸਮੈਨ ਹੋਏ, ਪੱਤਰਕਾਰ ਹੋਏ ਜਾਂ ਕੋਈ ਹੋਰ। ਜਿਹੜੇ ਲੋਕ ਐਕਸ ਵਰਤਦੇ ਹਨ, ਜਿਹਨੂੰ ਟਵਿੱਟਰ ਕਹਿੰਦੇ ਸੀ, ਉਹ ਜਾਣਦੇ ਹਨ ਕਿ ਸਿੱਖ ਪੰਜਾਬੀ ਪਛਾਣ ਦੇ ਖਿਲਾਫ ਕਿੰਨਾ ਪੈਸਾ ਖਰਚ ਕੇ ਭਾਰਤੀ IT cell ਨਫ਼ਰਤ ਫੈਲਾ ਰਹੇ ਹਨ ਅਤੇ ਨਸਲਵਾਦੀਆਂ ਨਾਲ ਮਿਲ ਕੇ ਕੈਨੇਡਾ ਚੋਂ ਸਿੱਖਾਂ ਨੂੰ ਬਾਹਰ ਕੱਢਣ ਦੀ ਮੰਗ ਚੁੱਕ ਰਹੇ ਹਨ। ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਦੇ ਨਾਲ ਵੀ ਇਹਨਾਂ ਦੇ ਕਨੈਕਸ਼ਨ ਸਾਹਮਣੇ ਆਏ ਕਿ ਭਾਈ ਕਿਵੇਂ ਸਿੱਖਾਂ ਦੇ ਖਿਲਾਫ, ਔਰ ਅਟੈਕ ਵੀ ਹੋਏ, ਜਿਹਦੇ ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਬੜਾ ਸਟਰੋਂਗ ਸਟੇਟਮੈਂਟ ਵੀ ਦਿੱਤੀ ਸੀ। ਸਾਡੇ ਵਿੱਚੋਂ ਕੁਝ ਇੱਕ ਦੀਆਂ ਗਲਤੀਆਂ ਨੂੰ ਸਮੁੱਚੀ ਕੌਮ ਨੂੰ ਭੰਡਣ ਤੇ ਬਦਨਾਮ ਕਰਨ ਲਈ ਯੋਜਨਾਬੱਧ ਤਰੀਕੇ ਨਾਲ ਵਰਤਿਆ ਜਾ ਰਿਹਾ ਹੈ। ਸਾਡੇ ਚੋਂ ਕਈਆਂ ਨੂੰ ਲੱਗਣਾ ਕਿ ਸਾਨੂੰ ਕੀ, ਪਰ ਇਹ ਜੋ ਨਫ਼ਰਤ ਦੀ ਮੁਹਿੰਮ ਵਿੱਢੀ ਗਈ ਹੈ, ਇਸ ਦਾ ਨਿਸ਼ਾਨਾ ਕਿਸੇ ਦਾ ਵੀ ਪੱਗ ਬੰਨ੍ਹਦਾ ਬਜ਼ੁਰਗ, ਚੁੰਨੀ ਲੈਂਦੀ ਮਾਤਾ ਜਾਂ ਬੱਚਾ ਹੋ ਸਕਦਾ ਹੈ। ਉਹਨਾਂ ਇਹ ਨਹੀਂ ਪੁੱਛਣਾ ਕਿ ਤੁਸੀਂ ਆਜ਼ਾਦੀ ਦੇ ਹੱਕ ਵਾਲੇ ਹੋ ਜਾਂ ਵਿਰੋਧ ਵਾਲੇ। ਜਿੰਨੀ ਜਲਦੀ ਇਹ ਗੱਲ ਸਮਝ ਆਵਾਂਗੇ, ਇਕੱਠੇ ਹੋ ਕੇ ਇੱਥੋਂ ਦੀਆਂ ਸਰਕਾਰਾਂ ਦੀ ਜਵਾਬਦੇਹੀ ਕਰ ਲਵਾਂਗੇ, ਬਚਾਅ ਹੋ ਜੂ, ਵਰਨਾ ਇਕੱਲੇ ਇਕੱਲੇ ਤੰਗ ਹੋਈ ਜਾਣਗੇ ਸਾਰੇ। ਇੱਕ ਤੇ ਹਮਲਾ, ਸਭ ਤੇ ਹਮਲਾ।
ਸਭ ਤੇ ਹਮਲਾ।
ਸੋ ਮੈਂ ਸਮਝਦਾ ਕਿ ਇਹ ਬੜਾ ਕੀਮਤੀ ਸਬਕ ਗੁਰਪ੍ਰੀਤ ਸਿੰਘ ਸਹੋਤਾ ਹੋਰਾਂ ਨੇ ਸਾਨੂੰ ਸਭ ਨੂੰ ਦਿੱਤਾ ਹੈ। ਇਸ ਦੇ ਉੱਤੇ ਅਮਲ ਦਰਾਮਦ ਕਰਨ ਦੀ ਲੋੜ ਹੈ।
ਬਿਲਕੁਲ ਜੀ, ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।